ਪ੍ਰਧਾਨ ਜੀ।
ਜਸਵੰਤ ਸਿੰਘ ਤੋਲਾਵਾਲਾ, ਬਲਾਕ ਪ੍ਰਧਾਨ ਸੁਨਾਮ ਬੀਕੇਯੂ ਉਗਰਾਹਾਂ। ਅਸੀਂ ਜਿਹੜੀ ਲਗਭਗ ਪਹਿਲਾਂ ਵੀ ਤੈਅ ਕੀਤਾ, ਜਾਣੀ ਰਾਤ ਵਾਲੇ ਮੀਂਹ ਨੇ ਸਾਨੂੰ ਪੱਕੇ ਘਰ ਬਣਾਉਣ ਲਈ ਜਾਣੀ ਇੱਥੋਂ ਦੀ ਮੋਦੀ ਹਕੂਮਤ ਨੇ ਮਜਬੂਰ ਕੀਤਾ ਹੈ। ਅੱਜ ਤਕਰੀਬਨ ਅਸੀਂ ਸਾਰੇ ਜਿੰਨੇ ਘਰ ਨੇ ਉਹ ਪੱਕੇ ਰੂਪ ਦੇ ਵਿੱਚ ਪਾ ਚੁੱਕੇ ਆ। ਇੱਥੇ ਅਸੀਂ ਧਨੀਆ, ਸਬਜ਼ੀ ਵਗੈਰਾ ਵੀ ਬੀਜਾਂਗੇ, ਹੋਰ ਸਮਾਨ ਵੀ ਲਾ ਰਹੇ ਹਾਂ, ਜਿਹਨੇ ਅੱਜ ਲਾਇਆ ਵੀ ਆ ਦੇਖੋ ਤੁਹਾਡੇ ਸਾਹਮਣੇ ਆ। ਤੇ ਇੱਧਰ ਆ ਜਿਹੜਾ ਘਰ ਆ, ਜਿਹੜੀ ਮਿਸਤਰੀ ਸਾਡੇ ਲੱਗ ਰਹੇ ਨੇ, ਇਹ ਘਰ ਆ ਜਿਹੜਾ ਇਹ ਵੀ ਬਣਾ ਰਿਹਾ। ਜਾਣੀ ਕਿਉਂਕਿ ਜਿਹੜੇ ਮੋਦੀ ਹਕੂਮਤ ਹੈ, ਇਹ ਜਿਹੜੇ ਕਾਲੇ ਕਾਨੂੰਨ ਨੇ ਜਿੰਨੀ ਦੇਰ ਤੱਕ ਇਹ ਰੱਦ ਨਹੀਂ ਕਰਦੀ, ਉਨੀ ਦੇਰ ਤੱਕ ਸਾਡੇ ਭਾਰਤ ਦੇ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ। ਇਧਰੋਂ ਰਾਸ਼ਨ ਬੇਆਮਾਰਿਆ ਟੈਂਪੂ ਹੁਣੇ ਭਰ ਕੇ ਆਏ ਆ, ਖੰਡ ਆਈ ਆ ਵੱਡੀ ਪੱਧਰ ਤੇ, ਮੱਕੀ ਦਾ, ਕਣਕ ਦਾ ਆਟਾ, ਪਾਣੀ, ਜਾਣੀ ਹੋਰ ਬਹੁਤ ਸਾਜੋ ਸਮਾਨ ਸਾਡੇ ਕਿਸਾਨ ਨੇ ਜਿਹੜੇ ਸਾਡੇ ਭਰਾ ਨੇ, ਜਿਹੜੀ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹ ਭੇਜ ਰਹੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹਰਿਆਣੇ ਦੇ ਜਿਹੜੇ ਕਿਸਾਨ ਨੇ, ਅਸੀਂ ਉਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਵੱਡੀ ਪੱਧਰ ਤੇ ਜਾਣੀ ਇੱਥੇ ਸਾਡੀ ਸੇਵਾ ਕਰ ਰਹੇ ਨੇ, ਦੁੱਧ ਤੋਂ ਲਾ ਕੇ, ਸਬਜ਼ੀ ਤੋਂ ਲਾ ਕੇ, ਜਾਣੀ ਆਟੇ ਤੋਂ, ਖੰਡ ਤੋਂ, ਪਾਣੀ ਤੋਂ, ਸਾਰਾ ਸਮਾਨ ਆ ਜਿਹੜਾ ਉਹ ਪਹੁੰਚਾ ਰਹੇ ਨੇ। ਇਸ ਕਰਕੇ ਇਹ ਇੱਥੋਂ ਮੋਦੀ ਹਕੂਮਤ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਕਿਸਾਨਾਂ ਦੇ ਦਿੱਲੀ ਦੇ ਵਿੱਚ ਪੱਕੇ ਡੇਰੇ ਨੇ ਜਿਹੜੇ ਮੋਰਚੇ ਨੇ ਉਹ ਲੱਗ ਚੁੱਕੇ ਨੇ। ਜਾਣੀ ਲਗਭਗ ਸਾਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਉਰੇ ਬੈਠਿਆਂ ਨੂੰ, ਹਜੇ ਤੱਕ ਮੋਦੀ ਸਾਹਿਬ ਤੇ ਅਮਿਤ ਸ਼ਾਹ ਇਹ ਟਾਲ ਮਟੋਲ ਵਾਲੀ ਨੀਤੀ ਤੇ ਆਏ ਹੋਏ ਨੇ। ਕਿਤੇ ਕਹਿੰਦੇ ਨੇ ਇਹਨਾਂ ਤੋਂ ਸੋਧ ਕਰਵਾ ਲਓ, ਕਿਤੇ ਕਹਿੰਦੇ ਨੇ ਜਿਹੜੀ ਕਲਮ ਤੁਹਾਨੂੰ ਗਲਤ ਲੱਗਦੀ ਆ ਉਹ ਠੀਕ ਕਰਾ ਲਓ। ਇੱਥੋਂ ਤੱਕ ਨਾਲ ਦੀ ਨਾਲ ਇਹ ਵੀ ਕਹਿ ਰਹੇ ਨੇ ਵੀ ਜਿੰਨੀਆਂ ਲਾਈਨਾਂ ਗਲਤ ਨੇ ਉਹ ਬਾਹਰ ਕਰ ਦਿੰਦੇ ਅਸੀਂ। ਪਰ ਫੇਰ ਵੀ ਜਾਣੀ ਸਾਡੇ ਕਿਸਾਨਾਂ ਨੇ, ਸਾਡੇ ਆਗੂਆਂ ਨੇ ਖਾਸ ਕਰਕੇ ਇਹ ਗੱਲ ਕਹੀ ਹੈ ਵੀ ਇੱਕ ਵੀ ਲਾਈਨ ਵਿੱਚ ਠੀਕ ਨਹੀਂ ਜਿਹੜੀ ਰੱਖਣ ਵਾਲੀ ਹੈ। ਇਸ ਕਰਕੇ ਸਾਰੇ ਜਿਹੜੇ ਤਿੰਨੇ ਕਾਨੂੰਨ ਪਹਿਲਾਂ ਬਣਾਏ, ਇੱਕ ਬਿਜਲੀ ਬਿੱਲ ਪਿਆ ਦੋ ਹਜ਼ਾਰ ਵੀਹ, ਨਾਲ ਇੱਕ ਪੰਜਵਾਂ ਜਿਹੜਾ ਪਰਾਲੀ ਦਾ ਮੁੱਦਾ ਹੈ, ਜਿਹੜਾ ਜਿਹਦੇ ਇੱਕ ਕਰੋੜ ਦਾ ਜੁਰਮਾਨਾ ਤੇ ਪੰਜ ਸਾਲ ਦੀ ਸਜ਼ਾ ਰੱਖੀ ਹੈ। ਜਿੰਨੀ ਦੇਰ ਤੱਕ ਇਹ ਰੱਦ ਨਹੀਂ ਕਰਦੇ, ਉਨੀ ਦੇਰ ਤੱਕ ਕਿਸਾਨ ਨੇ ਜਿਹੜੇ ਉਰੇ ਮੋਰਚਾ ਲਾ ਕੇ ਡਟੇ ਹੋਏ ਨੇ ਤੇ ਡਟੇ ਰਹਿਣਗੇ। ਜਾਣੀ ਅੱਜ ਵੀ ਵੱਡੀ ਪੱਧਰ ਤੇ ਸਾਨੂੰ ਪਤਾ ਲੱਗਿਆ, ਹਰਿਆਣੇ ਦੀ ਸਰਕਾਰ ਨੇ ਫੇਰ ਵੱਡੇ ਵੱਡੇ ਨਾਕੇ ਲਾਏ ਨੇ, ਜਿਹੜੇ ਸਾਡੇ ਕਿਸਾਨ ਅੱਜ ਵੱਡੀ ਗਿਣਤੀ ਤੋਂ ਕਿਸਾਨ ਸੰਘਰਸ਼, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਅੰਮ੍ਰਿਤਸਰ ਤੋਂ ਛੇ ਸੱਤ ਸੌ ਟਰਾਲੀ ਲੈ ਕੇ ਤੁਰੇ ਹੋਏ ਨੇ, ਜਾਣੀ ਅੱਜ ਉਹਨਾਂ ਨੂੰ ਰੋਕਾਂ ਲਾਈਆਂ ਗਈਆਂ। ਇਹ ਵੀ ਅਸੀਂ ਨਿੰਦਣਯੋਗ ਗੱਲ ਹੈ ਜਾਣੀ, ਕਿਉਂਕਿ ਕਿਸਾਨ ਪਹਿਲਾਂ ਹੀ ਇੱਥੇ ਲੱਖਾਂ ਦੀ ਗਿਣਤੀ 'ਚ ਦਿੱਲੀ 'ਚ ਡੇਰੇ ਲਾਈ ਬੈਠੇ ਨੇ। ਇਸ ਲਈ ਅਸੀਂ ਇਹ ਅਮਿਤ ਸ਼ਾਹ ਤੇ ਮੋਦੀ ਸਾਹਿਬ ਨੂੰ ਦੱਸਣਾ ਚਾਹੁੰਦੇ ਆ ਵੀ ਸਾਹਿਬ, ਇਹ ਤੁਹਾਡੇ ਜਿਹੜੇ ਕਾਲੇ ਕਾਨੂੰਨ ਨੇ ਇਹ ਰੱਦ ਕਰਨੇ ਪੈਣੇ ਨੇ। ਅੱਜ ਕਰ ਲਓ, ਕੱਲ੍ਹ ਕਰ ਲਓ, ਜਿੰਨੀ ਦੇਰ ਤੱਕ ਤੁਸੀਂ ਲਮਕਾਓਗੇ ਕਿਸਾਨਾਂ 'ਚ ਗੁੱਸਾ ਜਿਹੜਾ ਰੋਹ ਹੈ ਉਹ ਵੱਧ ਰਿਹਾ ਦਿਨ ਪਰ ਦਿਨ। ਜਾਣੀ ਵਿਦੇਸ਼ਾਂ 'ਚੋਂ ਫੋਨ ਆ ਰਹੇ ਨੇ।
ਬਾਹਰਲੇ ਜਿੰਨੇ ਸਾਡੇ ਬੁੱਧੀਜੀਵੀ ਭਰਾ ਨੇ, ਲੇਖਕ ਨੇ, ਉਹਨਾਂ ਦੇ ਫੋਨ ਆ ਰਹੇ ਨੇ, ਉਹ ਇੱਥੇ ਆ ਕੇ ਹਮਾਇਤ ਵੀ ਕਰ ਰਹੇ ਨੇ, ਸਹਿਯੋਗ ਵੀ ਕਰ ਰਹੇ ਨੇ। ਇਸ ਕਰਕੇ ਇਹ ਮੋਦੀ ਸਾਹਿਬ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਦੱਸਣਾ ਚਾਹੁੰਦੇ ਹਾਂ ਵੀ ਇਹ ਆਉਣ ਵਾਲੇ ਦਿਨਾਂ 'ਚ ਜਿਹੜੇ ਸਾਡੇ ਅਗਲੇ ਫੈਸਲੇ ਨੇ ਬਾਰਾਂ ਤਰੀਕ ਦੇ, ਜਾਣੀ ਅਸੀਂ ਉਹ ਵੀ ਲਾਗੂ ਕਰਾਂਗੇ। ਚੌਦਾਂ ਤਰੀਕ ਦਾ ਜਿਹੜਾ ਜ਼ਿਲ੍ਹਾ ਹੈੱਡਕੁਆਟਰ ਤੇ ਹੈ, ਉਹ ਵੀ ਲਾਗੂ ਕਰਾਂਗੇ। ਜਾਣੀ ਜਿੰਨੀ ਦੇਰ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਉਨੀ ਦੇਰ ਤੱਕ ਸਾਡੇ ਕਿਸਾਨ ਵੱਡੀ ਪੱਧਰ ਤੇ ਆ ਵੀ ਰਹੇ ਨੇ, ਆਸ ਵੀ ਕਰਦੇ ਆ ਵੱਡੀ ਪੱਧਰ ਤੇ ਹੋਰ ਵੀ ਆਉਣਗੇ ਸਾਡੀਆਂ ਮਾਵਾਂ ਭੈਣਾਂ। ਜਾਣੀ ਇਹ ਮ- ਲੜਾਈ ਆਪਾਂ ਜਿੱਤ ਕੇ ਜਾਵਾਂਗੇ, ਕਾਲੇ ਕਾਨੂੰਨ ਵਾਪਸ ਕਰਾ ਕੇ ਹੀ ਘਰਾਂ ਨੂੰ ਵਾਪਸ ਦਮ ਲਵਾਂਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਇੱਕੀ ਦੁੱਕੀ ਚੱਕ ਦਿਆਂਗੇ।
ਅਸੀਂ ਵੀ ਇਹਦੇ ਪੱਕੀਆਂ ਮੋਰਚੇ ਲਾ ਰਹੇ ਹਾਂ।